ਸਤਿ ਸ਼੍ਰੀ ਅਕਾਲ ਜੀ ਸਾਰੇ ਮਲੋਟ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਆਪਣੇ ਮਲੋਟ ਹਲਕੇ ਦੇ ਪਿੰਡਾਂ ਦੀ ਗੱਲ ਕਰਨ ਜਾ ਰਹੀ ਹਾਂ ਔਰ ਪਿੰਡਾਂ ਦੇ ਵਿੱਚ ਜੋ ਸਰਪੰਚ ਸਾਹਿਬ ਨੇ, ਉਹਨਾਂ ਨੂੰ ਮੈਂ ਖਾਸ ਕਰਕੇ ਕਹਾਂਗੀ ਕਿ ਉਹ ਧਿਆਨ ਦੇਣ, ਜੋ ਮੈਂ ਉਹਨਾਂ ਦੇ ਪਿੰਡਾਂ ਦੇ ਵਿੱਚ ਜੋ ਗ੍ਰਾਂਟਾਂ ਪਾਉਣ ਜਾ ਰਹੇ ਹਾਂ, ਤਕਰੀਬਨ ਪੈ ਹੀ ਜਾਣਗੀਆਂ ਅੱਜ, ਤੇ ਉਹ ਚੈੱਕ ਵੀ ਕਰ ਲੈਣ ਔਰ ਉਹਨਾਂ ਦਾ ਸਹੀ ਤਰੀਕੇ ਦੇ ਨਾਲ ਉਪਯੋਗ ਵੀ ਕਰਨ, ਕਿਉਂਕਿ ਕੁਛ ਦੇਰ ਪਹਿਲਾਂ ਮੇਰੇ ਕੋਲ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਜਿਵੇਂ ਪਾਣੀ ਦੀ ਸਮੱਸਿਆ ਕਰਕੇ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ ਸੀਗੀਆਂ, ਕਿਤੇ ਫਿਲਟਰ ਚੇਂਜ ਹੋਣ ਵਾਲਾ, ਕਿਤੇ ਪਾਈਪਲਾਈਨ ਦੀ ਲੋੜ ਹੈ। ਸੋ ਇਹ ਜਿਹੜੇ ਫੰਡ ਤੁਹਾਨੂੰ ਅਸੀਂ ਦੇ ਰਹੇ ਹਾਂ, ਇਹਨਾਂ ਨਾਲ ਤੁਸੀਂ ਇਹ ਕੰਮ ਜਿਹੜੇ ਆ ਉਹ ਕਰਵਾ ਕੇ ਲੋਕਾਂ ਦੇ ਸਪੁਰਦ ਕਰਨੇ ਨੇ। ਸੋ ਮੈਂ ਪਿੰਡ ਵਾਈਜ਼ ਜੋ ਗ੍ਰਾਂਟ ਹੈ ਉਹ ਬੋਲਾਂਗੀ। ਪਿੰਡ ਅਬਲ ਖੁਰਾਣਾ ਦੇ ਵਿੱਚ ਸੋਲਾਂ ਲੱਖ ਤੇਰਾਂ ਹਜ਼ਾਰ ਨੌ ਸੌ ਉਣੰਜਾ ਰੁਪਏ। ਇਸੇ ਤਰ੍ਹਾਂ ਪਿੰਡ ਔਲਖ ਦੇ ਵਿੱਚ ਛੇ ਲੱਖ ਅਠਵੰਜਾ ਹਜ਼ਾਰ, ਖੂਨਣ ਕਲਾਂ ਦੇ ਵਿੱਚ ਨੌ ਲੱਖ ਇਕੱਤੀ ਹਜ਼ਾਰ, ਪਿੰਡ ਭੁਲੇਰੀਆਂ ਦੇ ਵਿੱਚ ਚਾਰ ਲੱਖ ਸਤਾਰਾਂ ਹਜ਼ਾਰ, ਪਿੰਡ ਬਾਮ ਦੇ ਵਿੱਚ ਦਸ ਲੱਖ ਪੰਤਾਲੀ ਹਜ਼ਾਰ। ਅਪਰੋਕਸੀਮੇਟ ਮੈਂ ਬੋਲੀ ਜਾਵਾਂਗੀ ਔਰ ਥੋੜ੍ਹੇ ਬਹੁਤ ਵੱਧ ਘੱਟ ਹੋ ਸਕਦੇ ਆ। ਇਸੇ ਤਰ੍ਹਾਂ ਪਿੰਡ ਭੰਗਚੜੀ ਦੇ ਵਿੱਚ ਨੌ ਲੱਖ ਛਿਆਲੀ ਹਜ਼ਾਰ, ਦਬੜਾ ਦੇ ਵਿੱਚ ਦੋ ਲੱਖ ਤਿਹੱਤਰ ਹਜ਼ਾਰ, ਪਿੰਡ ਦਾਨੇ ਵਾਲਾ ਦੇ ਵਿੱਚ ਸੱਤ ਲੱਖ ਤੇਈ ਹਜ਼ਾਰ, ਢਾਣੀ ਗੁਰੂ ਕੇ ਆਸਲ ਇੱਕ ਲੱਖ ਬੱਤੀ ਹਜ਼ਾਰ। ਜਿਸ ਤਰ੍ਹਾਂ ਜਿਵੇਂ ਜਿਹੜੇ ਵੀ ਪਿੰਡ ਦੀ ਜਾਂ ਢਾਣੀਆਂ ਦੀ ਪਾਪੂਲੇਸ਼ਨ ਹੈ, ਉਸ ਦੇ ਹਿਸਾਬ ਨਾਲ ਇਹ ਗ੍ਰਾਂਟਾਂ ਆਈਆਂ। ਦੋ ਲੱਖ ਛੱਤੀ ਹਜ਼ਾਰ, ਢਾਣੀ ਠਾਣਾ ਸਿੰਘ ਦੋ ਲੱਖ ਛੱਤੀ ਹਜ਼ਾਰ, ਘੁਮਿਆਰਾ ਖੇੜਾ ਤਿੰਨ ਲੱਖ ਬਹੱਤਰ ਹਜ਼ਾਰ, ਈਨਾ ਖੇੜਾ ਸੱਤ ਲੱਖ ਤਰੇਹਠ ਹਜ਼ਾਰ, ਜੰਡ ਵਾਲਾ ਚੜ੍ਹਤ ਸਿੰਘ ਅੱਠ ਲੱਖ ਸੱਤਰ ਹਜ਼ਾਰ, ਪਿੰਡ ਝੋੜ ਸੱਤ ਲੱਖ ਪੰਦਰਾਂ ਹਜ਼ਾਰ, ਪਿੰਡ ਕਟੋਰੇ ਵਾਲਾ ਚਾਰ ਲੱਖ ਉੱਨੀ ਹਜ਼ਾਰ, ਪਿੰਡ ਖਾਨੇ ਕੀ ਢਾਬ ਚਾਰ ਲੱਖ ਸੱਤਰ ਹਜ਼ਾਰ, ਪਿੰਡ ਕਿੰਗਰਾ ਦੋ ਲੱਖ ਇਕਾਨਵੇਂ ਹਜ਼ਾਰ, ਲਖਮੀਰੇਆਣਾ ਦੋ ਲੱਖ ਉਣੰਜਾ ਹਜ਼ਾਰ, ਲੱਕੜ ਵਾਲਾ ਛੇ ਲੱਖ ਅਠਾਈ ਹਜ਼ਾਰ। ਇਸੇ ਤਰ੍ਹਾਂ ਪਿੰਡ ਮਲੋਟ ਇਹਦੇ ਵਿੱਚ ਗਿਆਰਾਂ ਲੱਖ ਇਕਵੰਜਾ ਹਜ਼ਾਰ, ਪਿੰਡ ਮੱਲ ਵਾਲਾ ਦੋ ਲੱਖ ਅਠਾਈ ਹਜ਼ਾਰ, ਮਹਿਰਾਜ ਵਾਲਾ ਚਾਰ ਲੱਖ ਚਾਰ ਹਜ਼ਾਰ, ਨਵਾਂ ਪਿੰਡ ਮਲੋਟ ਅੱਠ ਲੱਖ ਪੈਂਤੀ ਹਜ਼ਾਰ, ਪਿੰਡ ਫੂਲੇ ਵਾਲਾ ਪੰਜ ਲੱਖ, ਪਿੰਡ ਰਾਮਨਗਰ ਖਜ਼ਾਨ ਸਿੰਘ ਦੋ ਲੱਖ ਚੌਦਾਂ ਹਜ਼ਾਰ, ਰਥੜੀਆਂ ਚਾਰ ਲੱਖ ਛੱਤੀ ਹਜ਼ਾਰ, ਪਿੰਡ ਸੌਂਕੇ ਤਿੰਨ ਲੱਖ ਸੋਲਾਂ ਹਜ਼ਾਰ, ਪਿੰਡ ਸ਼ੇਖੂ ਦੋ ਲੱਖ ਗਿਆਰਾਂ ਹਜ਼ਾਰ, ਪਿੰਡ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਚਾਰ ਲੱਖ ਤਰਤਾਲੀ ਹਜ਼ਾਰ, ਪਿੰਡ ਤਾਮਕੋਟ ਛੇ ਲੱਖ ਪੱਚੀ ਹਜ਼ਾਰ, ਤਰਖਾਣ ਵਾਲਾ ਸੱਤ ਲੱਖ ਛੱਤੀ ਹਜ਼ਾਰ, ਅੜਾਂਗ ਪਿੰਡ ਚਾਰ ਲੱਖ ਅੱਸੀ ਹਜ਼ਾਰ, ਪਿੰਡ ਵਿਰਕ ਖੇੜਾ ਤਿੰਨ ਲੱਖ ਅਠਾਸੀ ਹਜ਼ਾਰ, ਪਿੰਡ ਚੱਕ ਚਿੱਬੜਾ ਵਾਲੀ ਇਹਦੇ ਵਿੱਚ ਅੱਠ ਲੱਖ ਤਰਤਾਲੀ ਹਜ਼ਾਰ, ਪਿੰਡ ਚੱਕ ਦੂਏ ਵਾਲਾ ਚਾਰ ਲੱਖ ਬਾਰਾਂ ਹਜ਼ਾਰ, ਚੱਕ ਮਦਰਸਾ ਚਾਰ ਲੱਖ ਤਿੰਨ ਹਜ਼ਾਰ, ਚੱਕ ਮਹਾਵੱਦਰ ਇੱਕ ਲੱਖ ਚੁਹੱਤਰ ਹਜ਼ਾਰ, ਚੱਕ ਤਾਮਕੋਟ ਦੋ ਲੱਖ ਇਕਿਆਲੀ ਹਜ਼ਾਰ, ਚਿੱਬੜਾ ਵਾਲੀ ਛੇ ਲੱਖ ਅਠਾਈ ਹਜ਼ਾਰ, ਪਿੰਡ ਧਗਾਣਾ ਚਾਰ ਲੱਖ ਬੱਤੀ ਹਜ਼ਾਰ, ਪਿੰਡ ਗੰਧੜ ਪੰਜ ਲੱਖ ਸਤਾਈ ਹਜ਼ਾਰ, ਕੈਨੇਡਾ ਬਸਤੀ ਛਿਆਸੀ ਹਜ਼ਾਰ ਚਾਰ ਸੌ ਸੱਤਰ, ਪਿੰਡ ਖੁੰਡੇ ਹਲਾਲ ਪੰਜ ਲੱਖ ਅਠੱਤੀ ਹਜ਼ਾਰ, ਪਿੰਡ ਲੱਖੇ ਵਾਲੀ ਅੱਠ ਲੱਖ ਤਿਹੱਤਰ ਹਜ਼ਾਰ, ਪਿੰਡ ਮਦਰਸਾ ਤਿੰਨ ਲੱਖ ਅਠਾਈ ਹਜ਼ਾਰ, ਪਿੰਡ ਮਹਾਵੱਦਰ ਅੱਠ ਲੱਖ ਪਚਵੰਜਾ ਹਜ਼ਾਰ, ਮੰਡੀ ਲੱਖੇ ਵਾਲੀ ਤਿੰਨ ਲੱਖ ਅੱਸੀ ਹਜ਼ਾਰ ਬਹੱਤਰ ਹਜ਼ਾਰ। ਇਸੇ ਤਰ੍ਹਾਂ ਪਿੰਡ ਮੌੜ ਤਿੰਨ ਲੱਖ ਪੰਜਾਹ ਹਜ਼ਾਰ, ਪਿੰਡ ਨੰਦਗੜ੍ਹ ਪੰਜ ਲੱਖ ਅੱਸੀ ਹਜ਼ਾਰ, ਰਾਮਗੜ੍ਹ ਚੁੰਗਾ ਪੰਜ ਲੱਖ ਸੱਠ ਹਜ਼ਾਰ, ਰੁਪਾਣਾ ਅਠਾਰਾਂ ਲੱਖ ਬਾਈ ਹਜ਼ਾਰ, ਪਿੰਡ ਸੰਮੇ ਵਾਲੀ ਛੇ ਲੱਖ ਤਰਤਾਲੀ ਹਜ਼ਾਰ, ਪਿੰਡ ਸੁੰਦਰ ਰੁਪਾਣਾ ਚੌਂਹਠ ਹਜ਼ਾਰ ਪੰਜ ਸੌ ਪਚਾਸੀ, ਪਿੰਡ ਬੱਲਮਗੜ੍ਹ ਸੱਤ ਲੱਖ ਅਠਵੰਜਾ ਹਜ਼ਾਰ, ਪਿੰਡ ਨਵਾਂ ਰੁਪਾਣਾ ਇੱਕ ਲੱਖ ਇਕਾਹਠ ਹਜ਼ਾਰ, ਬਸਤੀ ਨਾਨਕਪੁਰਾ ਸਤੱਤਰ ਹਜ਼ਾਰ, ਪਿੰਡ ਭਾਗਸਰ ਅਠਾਰਾਂ ਲੱਖ ਪੰਦਰਾਂ ਹਜ਼ਾਰ, ਪਿੰਡ ਫਕਰਸਰ ਅੱਠ ਲੱਖ ਚੌਂਤੀ ਹਜ਼ਾਰ, ਪਿੰਡ ਘੱਗਾ ਪੰਜ ਲੱਖ ਤੇਈ ਹਜ਼ਾਰ, ਕੋਠੇ ਨਾਨਕਸਰ ਦੋ ਲੱਖ ਸੱਠ ਹਜ਼ਾਰ, ਪਿੰਡ ਸੋਥਾ ਅੱਠ ਲੱਖ ਉਣੰਜਾ ਹਜ਼ਾਰ ਤੇ ਪਿੰਡ ਥੇੜੀ ਅੱਠ ਲੱਖ ਪੰਤਾਲੀ ਹਜ਼ਾਰ। ਸੋ ਇਹਦੇ ਵਿੱਚ ਮੈਂ ਅਪਰੋਕਸੀਮੇਟ ਬੋਲੇ ਨੇ ਤੇ ਕੁੱਲ ਮਿਲਾ ਕੇ ਇਹ ਸਾਡੇ ਕੋਲ ਗ੍ਰਾਂਟ ਜਿਹੜੀ ਤਿੰਨ ਕਰੋੜ ਸੱਠ ਲੱਖ ਸੱਤ ਹਜ਼ਾਰ ਦੋ ਸੌ ਤਿੰਨ ਹੈ ਜਿਹੜੀ ਇਹ ਗ੍ਰਾਂਟ ਅਸੀਂ ਸਾਰੇ ਪਿੰਡਾਂ ਨੂੰ ਦਿੱਤੀ ਹੈ। ਸੋ ਇਹਦੇ ਵਿੱਚ ਕੋਈ ਵੀ ਪਿੰਡ ਬਾਕੀ ਨਹੀਂ ਰਿਹਾ, ਸਾਰੇ ਪਿੰਡ ਕਵਰ ਕੀਤੇ ਗਏ ਨੇ, ਢਾਣੀਆਂ ਵੀ ਕਵਰ ਕੀਤੀਆਂ ਗਈਆਂ ਨੇ। ਮੇਰੇ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਹੈ ਔਰ ਬਲਾਕ ਪ੍ਰਧਾਨਾਂ ਨੂੰ ਬੇਨਤੀ ਹੈ ਕਿ ਇਹਨੂੰ ਸੁਚੱਜੇ ਢੰਗ ਨਾਲ ਜਿੱਥੇ ਕਿਤੇ ਵੀ ਲੋੜ ਹੈ ਉਹ ਖਰਚ ਕੀਤਾ ਜਾਵੇ। ਔਰ ਮੇਰੇ ਸਰ ਸਾਰੇ ਹਲਕਾ ਵਾਸੀਆਂ ਨੂੰ ਬੇਨਤੀ ਹੈ, ਜਿਹੜੇ ਲੋਕ ਇਸ ਦਾ ਲਾਭ ਲੈਣਗੇ, ਕਿ ਉਹ ਵੀ ਆਪਣੀ ਨਿਗਰਾਨੀ ਦੇ ਵਿੱਚ ਕੰਮ ਕਰਾਉਣ ਤਾਂ ਕਿ ਇਹ ਸਾਰੇ ਕੰਮ ਹੈ ਜਿਹੜੇ। ਸ਼ੁਕਰੀਆ।